ਪੰਜਾਬ ਦੇ ਸਿਵਲ ਹਸਪਤਾਲਾਂ ਵਿੱਚ ਐਮਰਜੈਂਸੀ ਸੇਵਾਵਾਂ ਹੋਰ ਬਿਹਤਰ ਬਣਾਉਣ ਲਈ ਸੈਂਟਰ ਸਥਾਪਿਤ ਕੀਤੇ ਜਾ ਰਹੇ ਹਨ। ਇਹ ਜਾਣਕਾਰੀ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ ਨੇ ਸਿਵਲ ਹਸਪਤਾਲ Kapurthala ਦੇ ਨਿਰੀਖਣ ਉਪਰੰਤ ਪੱਤਰਕਾਰਾਂ ਨਾਲ ਸਾਂਝੀ ਕਰਦਿਆਂ ਦਿੱਤੀ। ਉਹਨਾਂ ਦਾ ਕਹਿਣਾ ਹੈ ਕਿ ਹਸਪਤਾਲ ਵਿੱਚ ਡਾਕਟਰਾਂ ਦੀ ਘਾਟ ਪੂਰਾ ਕਰਨ ਦੇ ਮੰਤਵ ਨਾਲ ਸਰਕਾਰ ਵੱਲੋਂ 400 ਡਾਕਟਰਾਂ ਦੀ ਭਰਤੀ ਦਾ ਕੰਮ ਮੁਕੰਮਲ ਕੀਤਾ ਗਿਆ ਹੈ, ਜੋ ਦਸੰਬਰ ਮਹੀਨੇ ਵਿੱਚ ਸਿਵਲ ਤੇ ਸਬ ਡਿਵੀਜ਼ਨ ਹਸਪਤਾਲਾਂ ਵਿੱਚ ਸੇਵਾਵਾਂ ਦੇਣੀਆਂ ਸ਼ੁਰੂ ਕਰਨਗੇ। ਉਹਨਾਂ ਇਹ ਵੀ ਕਿਹਾ ਕਿ ਇਸ ਤੋਂ ਇਲਾਵਾ 980 ANM ਦੀ ਭਰਤੀ ਕੀਤੀ ਗਈ ਹੈ, ਜਿਸ ਵਿੱਚੋਂ 580 ਨੂੰ ਨਿਯੁਕਤੀ ਪੱਤਰ ਦਿੱਤੇ ਜਾ ਚੁੱਕੇ ਹਨ।
ਸ਼ੁਰੂਆਤ ਜਿੱਤ ਤੋਂ ਹੋਈ ਹੈ, ਪਹਿਲੀ ਜਿੱਤ ਦੀ ਖੁਸ਼ੀ 'ਚ ਪ੍ਰਤੀਕਿਰਿਆ ਕੀ ਹੈ?
ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜੀ ਔਰ ਆਪਣੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਸੋਚ ਔਰ ਭਗਵੰਤ ਮਾਨ ਜੀ ਦਾ ਡਾਇਨਾਮਿਜ਼ਮ, ਉਹ ਜਿਹੜੀ ਪੰਜਾਬ ਦੇ ਵਿੱਚ ਹਮੇਸ਼ਾ ਜਿਹੜੀ ਉਹ ਕੋਸ਼ਿਸ਼ ਕਰਦੇ ਆ ਕਿ ਲੋਕਾਂ ਦੇ ਵਿੱਚ ਰਹਿ ਕੇ ਰਾਜਨੀਤੀ ਕੀਤੀ ਜਾਵੇ ਔਰ ਅਸੀਂ ਆਪਣੇ ਕੰਮ ਕਰਦੇ ਰਹਿਣਾ। ਤੁਸੀਂ ਦੇਖ ਲਓ ਵੀ ਅੱਜ ਰਿਜ਼ਲਟ ਆਇਆ, ਮੈਂ ਕੋਈ ਭੰਗੜਾ ਨਹੀਂ ਪਾ ਰਿਹਾ, ਮੈਂ ਕੰਮ ਕਰ ਰਿਹਾ ਆਪਣਾ, ਠੀਕ ਹੈ ਜੀ। ਤੇ ਅਸੀਂ ਆਪਣਾ ਕੰਮ ਕਰਦੇ ਹਾਂ ਜੀ ਉਹਦੇ ਤੇ ਲੋਕਾਂ ਨੇ ਸਾਨੂੰ ਜਿਹੜਾ ਹੈਗਾ ਬਹੁਤ ਵੱਡੇ ਸਾਨੂੰ ਮਾਣ ਦਿੱਤਾ ਲੋਕਾਂ ਨੇ, ਪਹਿਲਾਂ ਵੀ ਦਿੱਤਾ, ਫਤਵਾ ਦਿੱਤਾ ਸਾਡੇ ਹੱਕ ਦੇ ਵਿੱਚ। ਤੇ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਔਰ ਲੀਡਰਸ਼ਿਪ ਨੂੰ ਸਾਰਿਆਂ ਨੂੰ ਵਧਾਈਆਂ ਦਿੰਦਾ ਔਰ ਜਿਹੜੇ ਕੈਂਡੀਡੇਟ ਜਿੱਤੇ ਆ ਉਹਨਾਂ ਨੂੰ ਸਾਰਿਆਂ ਨੂੰ ਵਧਾਈਆਂ ਦਿੰਦਾ ਔਰ ਗੁੱਡ ਵਿਸ਼ੇਸ ਉਹਨਾਂ ਵਾਸਤੇ।
ਵਿਰੋਧੀਆਂ ਦੇ ਲਈ ਕੋਈ ਸਲਾਹ?
ਨਹੀਂ ਨਹੀਂ, ਵਿਰੋਧੀਆਂ ਨੂੰ ਸਲਾਹ ਦੇਣ ਦੀ ਕੀ ਲੋੜ ਹੈ ਜੀ। ਅਸੀਂ ਦੇਖੋ, ਮੇਰੀ ਹਮੇਸ਼ਾ ਇੱਕ ਸ਼ੁਰੂ ਤੋਂ ਇੱਕ ਕੋਸ਼ਿਸ਼ ਰਹੀ ਹੈ, ਅਸੀਂ ਜੋ ਹੁਣ ਤੱਕ ਕੀਤਾ ਉਸ ਤੋਂ ਬਿਹਤਰ ਕਰਨਾ। ਅਸੀਂ ਆਪਣੇ ਆਪ ਨੂੰ ਮਤਲਬ ਹੋਰ ਜ਼ਿਆਦਾ ਕੰਮ ਕਰਨਾ, ਹੋਰ ਜ਼ਿਆਦਾ ਡੈਡੀਕੇਟ ਕਰਨਾ। ਇਹਦਾ ਮਕਸਦ ਇਹ ਹੁੰਦਾ ਕਿ ਲੋਕਾਂ ਨੇ ਜੇ ਤੁਹਾਨੂੰ ਆਸ਼ੀਰਵਾਦ ਦਿੱਤਾ ਹੈ, ਇਹਦਾ ਮਤਲਬ ਇਹ ਨਹੀਂ ਕਿ ਤੁਹਾਡੇ ਵਿੱਚ ਹੰਕਾਰ ਨਹੀਂ ਆਉਣਾ ਚਾਹੀਦਾ, ਨਿਮਰਤਾ ਆਉਣੀ ਚਾਹੀਦੀ ਹੈ ਔਰ ਜਿਹੜਾ ਤੁਹਾਡਾ ਕੰਮ ਕਰਨ ਦੀ ਜਿਹੜੀ ਤੁਹਾਡੀ ਕਪੈਸਿਟੀ ਹੈ ਉਹਨੂੰ ਵਧਾਉਣਾ ਚਾਹੀਦਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਹੋਰ ਬਿਹਤਰ ਕਰੀਏ।
ਅੱਜ ਦੀ Kapurthala ਵਿਜ਼ਿਟ ਬਾਰੇ?
Kapurthala ਵਿਜ਼ਿਟ ਦੇ ਵਿੱਚ ਇਹ ਸਾਡਾ ਰੈਗੂਲਰ ਹੈ ਜੀ। ਸਾਡੀ ਪਿੱਛੇ ਬਹੁਤ ਸਾਰੀਆਂ ਮੀਟਿੰਗਸ ਹੋਈਆਂ ਸੀਗੀਆਂ। ਸਾਡੇ ਕੋਲ ਅਸੀਂ ਦੋ ਤਿੰਨ ਨਤੀਜਿਆਂ ਤੇ ਪਹੁੰਚੇ ਹਾਂ ਜੀ। ਇੱਕ ਤਾਂ ਸਾਡੇ ਜਿਹੜੇ ਡਾਕਟਰ ਹੈਗੇ ਆ ਜੀ, ਉਹ ਡਾਕਟਰੀ ਤਾਂ ਵਧੀਆ ਕਰ ਲੈਂਦੇ ਆ ਜੀ। ਜੋ ਤੁਸੀਂ ਇੱਥੇ ਵੀ ਦੇਖਿਆ ਹੈਗਾ, ਮੈਂ ਤੁਹਾਡੇ ਸਾਹਮਣੇ ਸਾਰਾ ਕੁਝ ਦੇਖ ਕੇ ਆਇਆ, ਆਮ ਵੈਰੀ ਅਨਸਪੇਅਰਿੰਗ। ਤੇ ਉਹਦੇ 'ਚ ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ ਆ, ਉਹਦੇ 'ਚ ਕਮੀ ਪੇਸ਼ੀ ਹੈਗੀ ਆ। ਜਿਹੜੀ ਐਡਮਿਨਿਸਟ੍ਰੇਸ਼ਨ ਆ, ਉਹਦੇ ਵਾਸਤੇ ਅਸੀਂ ਨਾ ਜਿਵੇਂ ਸਕੂਲਾਂ 'ਚ ਕੀਤਾ ਸੀਗਾ, ਸੋ ਅਸੀਂ ਬੜਾ ਸੀਰੀਅਸਲੀ ਸੋਚ ਰਹੇ ਹਾਂ, ਇੱਕ ਫੈਸਿਲਿਟੀ ਮੈਨੇਜਰ ਟਾਈਪ ਜਿਹੜੇ ਹੈਗੇ ਆ ਪ੍ਰੋਫੈਸ਼ਨਲ ਬੰਦੇ ਲਾਏ ਜਾਣ। ਉਹਨਾਂ ਦਾ ਕੰਮ ਹੋਏਗਾ ਕਿ ਜਿਹੜੀ ਹਸਪੀਟਲ ਦੀ ਸਾਰੀ ਅਪਕੀਪ ਹੈ, ਜਿਵੇਂ ਤੁਸੀਂ ਦੇਖ ਰਹੇ ਹੋ ਬਿਲਡਿੰਗਾਂ ਦੀ ਮੇਨਟੇਨੈਂਸ ਹੈ। ਇੱਕ ਵਾਰੀ ਅਸੀਂ ਸਾਰੇ ਜਿੰਨੇ ਸਾਡੇ ਜ਼ਿਲ੍ਹਾ ਹਸਪਤਾਲ ਹੈ ਔਰ ਜਿੰਨੇ ਸਾਡੇ ਸਬ ਡਿਵੀਜ਼ਨ ਹਸਪੀਟਲ ਹੈ, ਉਹਨਾਂ ਸਾਰਿਆਂ ਨੂੰ ਇੱਥੇ ਵੀ ਤੁਹਾਡੇ ਕਰਾਂਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਰੰਗ ਰੋਗਨ ਕਰਕੇ, ਜਿਹੜੇ ਜਿਵੇਂ ਤੁਹਾਡੀ ਐਮਰਜੈਂਸੀ ਬਹੁਤ ਵਧੀਆ ਹੈਗੀ ਆ, ਉਹਨੂੰ ਯੂਜ਼ ਕਰਨਾ। ਥੋੜ੍ਹੇ ਜਿਹੇ ਡਾਕਟਰ ਵੀ ਭਰਤੀ ਕਰ ਰਹੇ ਹਾਂ, 400 ਡਾਕਟਰ ਆ ਰਹੇ, ਉਹ ਡਾਕਟਰ ਵੀ ਭੇਜੂੰਗਾ ਮੈਂ ਇੱਥੇ, ਸਟਾਫ ਨਰਸਸ ਵੀ ਭੇਜਾਂਗੇ। ਔਰ ਸਾਰੇ ਡਿਸਟ੍ਰਿਕਟ ਹਸਪਤਾਲ ਦੇ ਵਿੱਚ ਅਸੀਂ ਸਾਰੀਆਂ ਐਮਰਜੈਂਸੀ ਸੇਵਾ ਸ਼ੁਰੂ ਕਰ ਰਹੇ ਹਾਂ, ਬੱਚਿਆਂ ਵਾਸਤੇ ਨਿੱਕੂ ਸ਼ੁਰੂ ਕਰ ਰਹੇ ਹਾਂ ਔਰ OPD services ਬਿਹਤਰ ਕਰ ਰਹੇ ਹਾਂ। ਦਵਾਈਆਂ ਦੇਖੋ, ਅਸੀਂ ਦਵਾਈਆਂ ਪਹੁੰਚਾ ਦਿੱਤੀਆਂ ਸਾਰੇ ਪੰਜਾਬ 'ਚ, ਐਕਸਰੇ ਅਲਟਰਾਸਾਊਂਡ ਦੀ ਫੈਸਿਲਿਟੀ ਦੇ ਦਿੱਤੀ ਹੈ ਸਾਰਿਆਂ ਦੇ ਵਿੱਚ।
ਹੁਣ ਜਿਹੜਾ ਮਿਸਿੰਗ ਲਿੰਕ ਹੈ, ਉਹ ਹੈਗਾ ਇੱਕ ਬੈਟਰ ਐਡਮਿਨਿਸਟ੍ਰੇਸ਼ਨ ਪਲੱਸ ਜਿਹੜਾ ਇੱਕ ਵਾਰੀ ਸਾਰੇ ਵਾਸ਼ਰੂਮ ਠੀਕ ਹੋ ਜਾਣ, ਸਾਰੇ ਹਸਪਤਾਲਾਂ ਨੂੰ ਰੰਗ ਰੋਗਨ ਹੋ ਕੇ ਚੰਗੀ ਤਰ੍ਹਾਂ ਚਮਕਾ ਦਿੱਤਾ ਜਾਵੇ, ਸਫਾਈ ਦਾ ਬਹੁਤ ਵਧੀਆ ਬੰਦੋਬਸਤ ਹੋਵੇ। ਔਰ ਜਿਹੜਾ ਸਟਾਫ ਹੈ, ਉਹਦੇ ਵਿੱਚ ਅਸੀਂ ਇਹਦੇ 'ਚ ਇੱਕ ਨਵਾਂ ਕੰਪੋਨੈਂਟ ਐਡ ਕਰ ਰਹੇ ਹਾਂ, ਉਹ ਹੈਗਾ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ। ਜਦੋਂ ਮਰੀਜ਼ ਐਮਰਜੈਂਸੀ 'ਚ ਆਉਂਦਾ ਨਾ ਜੀ, ਉਹਨੂੰ ਪਹਿਲਾਂ ਇੱਕ ਡੈਡੀਕੇਟਡ ਟੀਮ ਹੋਏਗੀ। ਔਰ ਇੱਕ ਨਵਾਂ ਕੰਪੋਨੈਂਟ ਆ ਜਿਹੜਾ ਕਿ ਸਾਰਾ ਮੇਰੇ ਖਿਆਲ ਜਿਹੜੇ ਤੁਸੀਂ ਵੀ ਐਪਰੀਸ਼ੀਏਟ ਕਰੋਗੇ, ਅਸੀਂ ਮੁਹੱਲਾ ਕਲੀਨਿਕ ਦੇ ਵਿੱਚ ਕੀਤਾ, ਅਸੀਂ 5,500 6,000 ਲੋਕਾਂ ਨੂੰ ਕਾਲ ਕੀਤਾ। ਮੈਂ ਹਰ ਰੋਜ਼ ਪੰਜ ਸੱਤ ਬੰਦਿਆਂ ਨੂੰ ਕਾਲ ਕਰਦਾ ਪੰਜਾਬ ਦੇ ਵਿੱਚ। ਜਦੋਂ ਗੁਰਦਾਸਪੁਰ ਦੇ ਜਿਹੜਾ ਮੁਹੱਲਾ ਕਲੀਨਿਕ ਹੈ, ਉਹਦੇ ਡਾਕਟਰ ਨੂੰ ਪਤਾ ਵੀ ਮਿਨਿਸਟਰ ਦਾ ਫੋਨ ਵੀ ਆ ਸਕਦਾ, ਸੈਕਟਰੀ ਦਾ ਵੀ ਆ ਸਕਦਾ, DHS ਦਾ ਵੀ ਆ ਸਕਦਾ, ਤੇ ਜਿਹੜਾ ਲੋਅਰ ਸਟਾਫ ਹੈ ਉਹ ਤਾਂ ਕਰ ਹੀ ਰਿਹਾ। ਜਿਹੜੇ ਇਹ ਵਾਲੇ ਹਸਪਤਾਲ ਹੈ, ਇਹਨਾਂ ਵਾਸਤੇ ਵੀ ਮੈਂ ਫੀਡਬੈਕ ਸ਼ੁਰੂ ਕਰ ਰਿਹਾ। ਮੈਂ ਡੈਡੀਕੇਟਡ ਬੰਦੇ ਜਿਹੜੇ ਹੈਗੇ ਆ ਉਹ ਲਗਾ ਕੇ ਨਾ ਜੀ, ਅਸੀਂ ਪੇਸ਼ੈਂਟ ਤੋਂ ਫੀਡਬੈਕ ਲੈਂਦੇ ਹਾਂ ਜੀ, ਮਰੀਜ਼ ਤੋਂ ਫੀਡਬੈਕ ਲੈਂਦੇ। ਤੁਸੀਂ ਹਸਪਤਾਲ ਗਏ ਸੀ, ਡਾਕਟਰ ਨੇ ਤੁਹਾਡੇ ਨਾਲ ਪਿਆਰ ਨਾਲ ਗੱਲ ਕੀਤੀ, ਤੁਹਾਡਾ ਟੈਸਟ ਠੀਕ ਹੋ ਗਿਆ, ਤੁਹਾਨੂੰ ਦਵਾਈ ਮਿਲ ਗਈ, ਕਿੰਨੀ ਦਵਾਈ ਮਿਲੀ, ਕਿੰਨੀ ਬਾਹਰੋਂ ਲਿਖੀ। ਉਹਦੇ ਨਾਲ ਸਾਨੂੰ ਜਿਹੜੀ ਪੇਸ਼ੈਂਟ ਤੋਂ ਫੀਡਬੈਕ ਹੈ, ਸਾਡੀ ਪੇਸ਼ੈਂਟ ਦੀ ਸੈਟੀਸਫੈਕਸ਼ਨ ਹੈ। ਇਹ ਮੈਂ ਜ਼ਿਲ੍ਹਾ ਹਸਪਤਾਲਾਂ ਵਾਸਤੇ ਵੀ ਸ਼ੁਰੂ ਕਰ ਰਿਹਾ ਤੇ ਮੈਡੀਕਲ ਕਾਲਜ ਵਾਸਤੇ ਵੀ ਸ਼ੁਰੂ ਕਰ ਰਿਹਾ। ਕਈ ਵਾਰੀ ਪਹਿਲਾਂ ਹੁੰਦਾ ਸੀ ਕਿ ਸਾਨੂੰ ਬਾਅਦ 'ਚ ਪਤਾ ਲੱਗਦਾ ਸੀਗਾ ਕਿ ਮਰੀਜ਼ ਨੂੰ ਕਿਹਾ ਵੀ ਤੁਸੀਂ ਫਲਾਣੇ ਹਸਪਤਾਲ ਚੱਲੋ, ਇੱਥੇ ਵੀ ਆਯੁਸ਼ ਦਾ ਕਾਰਡ ਹੈ, ਉੱਥੇ ਵੀ ਇੰਸ਼ੋਰੈਂਸ ਦਾ ਕਾਰਡ ਹੈ। ਸੋ ਇਹ ਸਾਰੀਆਂ ਮਾਲ ਪ੍ਰੈਕਟਿਸਿਸ ਵੀ ਬੰਦ ਹੋਣਗੀਆਂ ਔਰ ਜਿਹੜਾ ਹੈਗਾ ਇਹਦੇ ਨਾਲ ਸਾਡੀ ਨਾ ਵਰਕਿੰਗ ਬੈਟਰ ਹੋਈ ਆ। ਆਮ ਆਦਮੀ ਕਲੀਨਿਕ 'ਚ ਬਹੁਤ ਜ਼ਿਆਦਾ ਫਰਕ ਪੈ ਗਿਆ।
Medical College ਦਾ ਹਜੇ ਵੀ ਕੰਮ ਚੱਲਿਆ ਨਹੀਂ ਜੀ।
ਉਹਦੇ 'ਚ ਥੋੜ੍ਹਾ ਜਿਹਾ ਦਿੱਕਤ ਸਾਨੂੰ ਆਈ ਹੈ ਜੀ। Medical College ਦੇ ਵਿੱਚ ਅਸੀਂ ਚਾਰ ਵਾਰੀ ਟੈਂਡਰ ਕੀਤਾ। ਹੁਣ ਸਾਡੀ ਇੱਕ ਹਾਈਐਸਟ ਲੈਵਲ ਤੇ ਮੀਟਿੰਗ ਹੋਈ ਆ, ਅਸੀਂ ਇੱਕ ਪ੍ਰੋਫੈਸ਼ਨਲ ਏਜੰਸੀ ਜਿਹੜੀ ਹੈਗੀ ਆ, ਉਹਦੇ ਥਰੂ ਅਸੀਂ Medical College ਦਾ ਕੰਮ ਹੈ। ਮੇਰੀ ਕੋਸ਼ਿਸ਼ ਹੈ ਕਿ ਮਤਲਬ ਆਉਣ ਵਾਲੇ 1, 2, 3 ਮਹੀਨੇ 'ਚ ਸ਼ੁਰੂ ਹੋ ਜਾਵੇ, ਜਲਦੀ ਸ਼ੁਰੂ ਹੋ ਜਾਵੇ।
ਇੱਕ ਅਹਿਮ ਸਵਾਲ ਹੈ, ਤੁਹਾਡੀ ਲਾਸਟ ਵਿਜ਼ਿਟ ਤੇ ਵੀ ਕੀਤਾ ਗਿਆ ਸੀ, ਪਿਛਲੀ ਸਰਕਾਰ ਇਹਨੂੰ ICU ਨੂੰ ਲਾਂਚ ਕਰ ਗਈ, ਚਲਾ ਨਹੀਂ ਪਾਈ, ਤਾਂ ਇਸ ਸਰਕਾਰ ਕੋਲੋਂ ਵੀ ਹਜੇ ਤੱਕ ਇਹ ਚਾਲੂ ਨਹੀਂ ਹੋਇਆ।
ਨਹੀਂ, ਉਹ ਪਿਛਲੀ ਤਾਂ ਪਿਛਲੀ ਹੋ ਗਈ, ਅਸੀਂ ਹੁਣ ਪਿਛਲੇ ਨਹੀਂ ਨਾ ਹੋਣਾ। ਮੈਂ ਤਾਂ ਹੁਣ ਸ਼ੁਰੂ ਕਰਾਊਂਗਾ ਜੀ। ਅੱਜ ਮੈਂ ਇਹਨਾਂ ਨੂੰ ਸਾਰੀਆਂ ਟਾਈਮਲਾਈਨ ਦੇ ਕੇ ਜਾਊਂਗਾ ਐਂਡ ਇਹ ਇਮੀਡੀਏਟਲੀ ਉੱਥੇ ਉਹਨੂੰ ਰੰਗ ਰੋਗਨ ਕਰਾ ਕੇ ਜਿੰਨਾ ਹਫਤਾ 10 ਦਿਨ ਲੱਗਦੇ ਉਹਨੂੰ ਸ਼ੁਰੂ ਕਰਾਂਗੇ।
ਮੰਤਰੀ ਸਾਹਿਬ, 10 ਮਹੀਨੇ ਪਹਿਲੇ ਤੁਸੀਂ ਇੱਕ ਸਟਾਫ ਦੀ ਸ਼ਾਰਟੇਜ ਨੂੰ ਜਲਦੀ ਪੂਰਾ ਕਰਨ ਦਾ ਕਿਹਾ ਸੀ, ਅਜੇ ਤੱਕ ਉਹ ਐਜ਼ it is ਹੈ।
That is the first thing. ਨਹੀਂ ਨਹੀਂ, ਦੇਖੋ ਉਹਦੇ 'ਚ ਕੀ ਹੈ, ਤੁਸੀਂ ਦੇਖਦੇ ਹੋ ਨਾ, ਇੱਕ ਇਲੈਕਸ਼ਨ ਆ ਗਈ, ਹੁਣ ਇਸ ਤੋਂ ਬਾਅਦ ਮਿਊਨਿਸਪਲ ਕਾਰਪੋਰੇਸ਼ਨ ਦੀ ਆ ਜਾਣੀ ਆ।
ਔਰ ਜੀ ਬਿਲਕੁਲ।
ਸਾਡੇ 400 ਡਾਕਟਰ ਰੈਡੀ ਹੈ ਜੀ। ਉਹ ਅਸੀਂ ਮਤਲਬ ਅਗਲਾ ਕੋਡ ਲੱਗਣ ਤੋਂ ਪਹਿਲਾਂ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਭੇਜ ਦੇਣਾ।
ਡਾਕਟਰ ਜਿਹੜੇ ਉਹ ਹੈਗੇ ਕੰਟੈਕਟ ਬੇਸ ਤੇ?
ਨਹੀਂ ਨਹੀਂ, ਇਹ ਰੈਗੂਲਰ ਭਰਤੀ ਹੈ 400, ਇਹ ਰੈਗੂਲਰ ਭਰਤੀ ਹੈ ਜੀ।
ਰੈਗੂਲਰ ਹੈ ਜਿਹੜੇ?
ਸਟਾਫ ਨਰਸਸ ਦੀ ਮੈਂ ਸ਼ੁਰੂ ਕਰਤੀ ਹੈ ਜੀ, ਉਹ ਫਿਰ ਅਗਲੇ ਕੋਡ ਤੋਂ ਬਾਅਦ ਆ ਜਾਣਗੇ। ਦੇਖੋ, ਅਸੀਂ ਲਗਾਤਾਰ ਕਰ ਰਹੇ ਹਾਂ। ਅਸੀਂ 980 ਪਹਿਲਾਂ ਜਿਹੜੇ ANM ਹੈਗੇ ਉਹਨਾਂ ਨੂੰ ਭਰਤੀ ਕੀਤਾ, 580 ਨੂੰ ਦੇ ਦਿੱਤੇ। ਉਹਦੇ 'ਚ ਨਾ ਸਾਨੂੰ ਜਿਵੇਂ ਲੀਗਲ ਮੈਟਰ ਵੀ ਹੁੰਦੇ ਆ, ਲੋਕਾਂ ਦੇ ਆਪਸ 'ਚ ਲੋਕ ਕੋਰਟ ਪਹੁੰਚੇ ਹੁੰਦੇ ਆ, ਉਹ ਸਾਰਾ ਕਲੀਅਰ ਕਰਕੇ ਉਹਦੇ ਕਰਕੇ ਜਿਹੜੇ ਉਹਨਾਂ ਦੇ ਰਿਜ਼ਰਵੇਸ਼ਨ ਵੀ ਦੇਖਣੀ ਆ, ਬਹੁਤ ਸਾਰੇ ਜਿਹੜੇ ਹੁੰਦੇ ਫਾਈਨੈਂਸ ਵਾਲਿਆਂ ਦਾ ਵੀ ਦੇਖਣਾ ਔਰ ਜਿਹੜੇ ਪਰਸੋਨਲ ਵਾਲਿਆਂ ਦੀ ਸਾਰੀਆਂ ਕਲੀਅਰੈਂਸ ਲੈ ਕੇ ਸਾਰੀਆਂ ਲੀਗਲ ਹਰਡਲਸ ਓਵਰਕਮ ਕਰ ਰਹੇ ਹਾਂ ਅਸੀਂ।
ਹੂੰ ਜੀ ਜੀ।
400-500 ਡਾਕਟਰ ਆ ਰਹੇ ਜੀ, ਨਾਲ ਦੀ ਨਾਲ ਮੈਂ ਦੂਜੀ ਐਡ ਵੀ ਨਾਲ ਦੀ ਨਾਲ ਦੇ ਰਿਹਾ।
ਇਹ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦੇ ਕਿ ਉਹ ਐਮਰਜੈਂਸੀ ਦੀ ਡਿਊਟੀ ਕਰ ਰਹੇ ਨੇ, ਤਾਂ ਉਸ ਦਿਨ OPD ਫਿਰ ਕਲੋਜ਼ ਰਹਿੰਦੀ ਹੈ।
ਨਹੀਂ, ਉਹ ਇਹ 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 ਪ੍ਰੋਬਲਮ ਤੁਹਾਡੇ ਅਗਲੇ 2 ਹਫ਼ਤੇ 'ਚ ਖਤਮ ਹੋ ਜਾਏਗੀ, ਕਿਉਂਕਿ ਮੈਂ ਨਵੇਂ ਜਿਹੜੇ MBBS doctor ਹੈ ਨਾ ਜੀ, ਉਹ ਮੈਂ ਇੰਨੇ ਕੁ ਭੇਜ ਦਾਂਗਾ ਕਿ ਸਪੈਸ਼ਲਿਸਟ ਸਿਰਫ ਸਪੈਸ਼ਲਿਸਟ ਦਾ ਕੰਮ ਕਰਨਗੇ।
ਜੀ ਜੀ ਜੀ
ਮੈਂ ਤੁਹਾਨੂੰ ਇਸ ਤੋਂ ਇੱਕ ਸਟੈਪ ਅੱਗੇ ਕਹਿ ਰਿਹਾ, ਡਾਕਟਰ ਸਿਰਫ ਡਾਕਟਰੀ ਦਾ ਕੰਮ ਕਰਨਗੇ। ਮੈਂ ਫੈਸਿਲਿਟੀ ਮੈਨੇਜਰ ਰੱਖ ਰਿਹਾ ਜੀ ਅਸੀਂ, ਉਹ ਜਿਹੜੇ ਬੰਦੇ ਹੋਣਗੇ, ਜਿਹੜੇ ਹਸਪੀਟਲ ਐਡਮਿਨਿਸਟ੍ਰੇਸ਼ਨ ਦੇ ਐਕਸਪਰਟ ਹੋਣਗੇ, ਉਹਨਾਂ ਦਾ ਕੰਮ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਹੋਏਗਾ।
ਰਾਈਟ।
ਕਾਫੀ ਵਾਰ ਤੁਸੀਂ ਦੌਰਾ ਕਰ ਚੁੱਕੇ ਹੋ ਇਸ ਸਿਵਲ ਹਸਪੀਟਲ ਦਾ। ਹੁਣ ਮੰਨੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਸੁਧਾਰ ਹੋ ਪਾਊਗਾ ਸਿਵਲ ਹਸਪੀਟਲ?
ਮੈਂ ਹੁਣ ਜਦੋਂ ਅਗਲੀ ਵਾਰੀ ਆਉਂਗਾ ਤੇ ਮੈਂ ਤੁਹਾਡੇ ਕੋਲੋਂ ਪੁੱਛਣਾ ਵੀ ਸੁਧਾਰ ਹੋਇਆ ਕਿ ਨਹੀਂ ਹੋਇਆ, ਠੀਕ ਹੈ?
ਅੱਛਾ ਸਰ।
ਸਰ, ਜਿਹੜੇ ਹੁਣ ਸਰ
ਤੁਹਾਡੇ ਕੋਲੋਂ ਲਵਾਂਗਾ।
ਸਰ, Medical College ਦਾ ਕੀ ਸਟੇਟ ਹੈ?
ਅੱਛਾ, ਤੁਸੀਂ ਮੈਨੂੰ ਦੱਸੋ ਜੀ। ਦੇਖੋ ਨਹੀਂ, ਚਿੱਟਾ ਹਾਥੀ ਤਾਂ ਨਾ ਕਹੋ ਤੁਸੀਂ ਜੀ। ਇੱਥੇ ਅੱਜ ਵੀ 250-300 ਡਿਲੀਵਰੀਆਂ ਹੋ ਰਹੀਆਂ, ਗਰੀਬ ਬੰਦਿਆਂ ਦਾ ਹੋ ਰਿਹਾ ਇਲਾਜ। ਮਤਲਬ ਡਾਕਟਰ ਬੜੇ, ਮਤਲਬ ਤੁਸੀਂ ਕਹਿ ਲਓ ਵੀ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਪੱਖੋਂ ਕੋਈ ਕਮੀ ਪੇਸ਼ੀ ਹੋ ਸਕਦੀ ਹੈ, ਬਟ ਐਜ਼ ਡਾਕਟਰ ਉਹ ਆਪਣਾ ਕੰਮ ਕਰ ਰਹੇ ਆ। ਤੁਹਾਡਾ ਜਿਹੜਾ ਡੀ ਐਡਿਕਸ਼ਨ ਰੀਹੈਬ ਸੈਂਟਰ ਹੈ, ਉਹ ਵੀ ਮਤਲਬ ਦੇਸ਼ ਦੇ ਚੰਗਿਆਂ ਵਿੱਚੋਂ ਗਿਣਿਆ ਜਾਂਦਾ। ਇੱਥੇ ਜਿਹੜਾ ਫੀਮੇਲ ਦਾ ਉਹ ਪਹਿਲਾਂ ਇੱਥੇ ਹੋਇਆ, ਜਿਹੜੇ ਉਹ ਮਤਲਬ ਉਹਦੇ 'ਚ ਪ੍ਰੋਬਲਮਸ ਹੈਗੀਆਂ। ਅਸੀਂ ਬਹੁਤ ਸਾਰੀਆਂ ਪ੍ਰੋਬਲਮਸ ਇਨਹੈਰਿਟ ਕੀਤੀਆਂ। ਇਹਨੂੰ ਸਾਰਿਆਂ ਨੂੰ ਮੈਂ ਜਿਹੜਾ ਹੈਗਾ ਅਗਲੀ ਵਾਰੀ ਜਿਹੜਾ ਹੈਗਾ ਤੁਹਾਡੇ ਜਿਹੜੇ ਨਾ ਡਾਇਰੈਕਟਰ ਪ੍ਰਿੰਸੀਪਲ ਅਸੀਂ ਇੱਕ ਲਾਏ ਆ ਜਿਹੜੇ ਜਿਨ੍ਹਾਂ ਨੇ ਮੈਡੀਕਲ ਕਾਲਜ ਡਿਵੈਲਪ ਕਰਨਾ, ਸੋ ਉਹ ਸਾਰੇ ਆ ਕੇ ਮੈਂ ਹੁਣ ਇੱਕ ਟੀਮ ਭੇਜਾਂਗਾ ਜਾ ਕੇ। ਅਸੀਂ ਹੁਣ ਥੋੜਾ ਜਿਹਾ ਦੇਖੋ, ਮੈਂ ਲਗਾਤਾਰ ਜਿਹੜਾ ਹੈਗਾ ਸਾਰੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ, ਪਟਿਆਲਾ ਠੀਕ ਹੋ ਗਿਆ, ਮੋਹਾਲੀ ਠੀਕ ਹੋ ਗਿਆ, ਲੁਧਿਆਣਾ ਰੈਡੀ ਹੈ ਜੀ, ਉਸ ਤੋਂ ਬਾਅਦ ਜਲੰਧਰ ਦਾ ਰੈਡੀ ਹੈ, ਉਸ ਤੋਂ ਬਾਅਦ ਇਹ ਤਿਆਰ ਕਰਾਂਗੇ ਹੁਸ਼ਿਆਰਪੁਰ ਦਾ। ਸਾਰੇ ਅਗਲੇ 6 ਮਹੀਨੇ ਦੇ ਵਿੱਚ ਅਸੀਂ ਟਿਪ ਟੌਪ ਕਰ
ਮੰਤਰੀ ਸਾਹਿਬ, ਫਗਵਾੜੇ ਜਿਹੜਾ ਬਲੱਡ ਬੈਂਕ ਆ, ਬੜੀ ਦੇਰ ਤੋਂ ਸਸਪੈਂਡ ਹੈ ਔਰ ਇੱਕੋ ਪ੍ਰਾਈਵੇਟ ਬਲੱਡ ਬੈਂਕ ਉੱਥੇ ਕੰਮ ਕਰ ਰਿਹਾ, ਲੋਕਾਂ ਨੂੰ ਬਹੁਤ ਮੁਸ਼ਕਲ ਹੈ।
Sir, we have applied for the license.
ਨਹੀਂ, ਉਹ ਕਰ ਰਹੇ ਆ ਜੀ। ਉਹਦੇ 'ਚ ਦੇਖੋ, ਸਾਡਾ ਜਿਹੜਾ ਬਲੱਡ ਡੋਨੇਸ਼ਨ ਦਾ ਪੰਜਾਬ ਦੇ ਵਿੱਚ ਬਹੁਤ ਵਧੀਆ ਚੱਲਦਾ। ਸਾਡਾ ਤਕਰੀਬਨ 100% ਜਿਹੜਾ ਹੈਗਾ ਵਲੰਟਰੀ ਬਲੱਡ ਡੋਨੇਸ਼ਨ ਹੈ, ਸਾਡੇ ਕੋਲ ਕੋਈ ਕਮੀ ਨਹੀਂ ਹੈ। ਉਹ ਕੋਈ ਟੈਂਪਰੇਰੀ ਸੈਟਬੈਕ ਹੈਗੀ ਆ, ਉਹਨੂੰ ਅਸੀਂ ਓਵਰਕਮ ਕਰਤਾ।
ਸਰ, ਜਿਹੜੇ ਇੱਥੇ ਕੰਟਰੈਕਟ ਤੇ ਮੁਲਾਜ਼ਮ ਹੈਗੇ ਆ, ਕਾਫੀ ਦੇਰ ਤੋਂ ਲੱਗੇ ਹੋਏ ਆ, ਉਹਨਾਂ ਬਾਰੇ ਕੀ ਨਵੀਂ ਗਾਈਡਲਾਈਨਸ ਹੈਗੀਆਂ?
ਦੇਖੋ, ਇੱਕ ਤਾਂ ਜਿਹੜੇ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਤਾਂ ਹੈਗੇ ਆਊਟਸੋਰਸਿੰਗ ਤੇ, ਉਹ they are not government employees. ਇੱਕ ਹੈਗੇ ਕੰਟਰੈਕਟ ਤੇ। ਜਿਹੜੇ ਤਾਂ ਕੰਟਰੈਕਟ ਵਾਲੇ ਆ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਨਾ ਜੀ, ਉਹਨੂੰ ਡਾਈਂਗ ਕੈਡਰ ਕਹਿੰਦੇ ਆ, ਅਸੀਂ ਉਹਨੂੰ ਰੈਗੂਲਰ ਕਰ ਰਹੇ ਹਾਂ, ਉਹਨਾਂ ਨੂੰ ਕੱਢਾਂਗੇ ਨਹੀਂ, ਉਹਨਾਂ ਦੀ ਤਨਖਾਹ ਵੀ ਸਨਮਾਨਜਨਕ ਕਰਾਂਗੇ। ਇੱਕ ਹੈਗੇ ਜਿਹੜੇ ਆਊਟਸੋਰਸਿੰਗ ਵਾਲੇ ਆ, ਉਹ ਕੁਛ ਇੰਪਲਾਈ ਉਹਦੇ 'ਚ ਹੈਗੇ ਆ ਜਿਹੜੇ ਕਿ ਇਹ ਆਪਣੇ ਯੂਜ਼ਰ ਚਾਰਜਸ ਚੋਂ ਰੱਖਦੇ ਆ। ਅਸੀਂ ਉਹਨਾਂ ਦੀ ਕਪੈਸਿਟੀ ਵਧਾਈ ਆ ਜੀ। ਤੁਹਾਡੇ ਕਿੰਨੇ ਪੈਸੇ ਆਏ ਆ ਤੁਹਾਨੂੰ ਸਿਵਲ ਸਰਜਨ ਮੈਡਮ, ਜਿਹੜੇ ਤੁਹਾਡੇ ਅਸੀਂ ਇੱਕ ਤਾਂ ਤੁਹਾਨੂੰ ਐਸੈਂਸ਼ੀਅਲ ਡਰੱਗ ਲਿਸਟ 253 ਦਵਾਈਆਂ ਮਿਲ ਰਹੀਆਂ ਤੁਹਾਨੂੰ?
ਸਾਰੀਆਂ ਮਿਲ ਰਹੀਆਂ ਸਾਨੂੰ।
ਸਾਰੀਆਂ ਮੈਡੀਸਨ ਅਸੀਂ ਦੇਖੋ, ਮੈਡੀਸਨ ਦੀ ਯੂਨੀਵਰਸਲ ਅਵੇਲੇਬਿਲਟੀ ਸਾਰੇ ਪੰਜਾਬ 'ਚ ਕੀਤੀ ਹੈ, ਮੇਰੇ ਖਿਆਲ ਪਹਿਲੀ ਵਾਰੀ ਹੋਇਆ ਜੀ। ਮਤਲਬ ਤਕਰੀਬਨ 2.5 ਕਰੋੜ ਲੋਕਾਂ ਨੇ ਆਮ ਆਦਮੀ ਕਲੀਨਿਕ ਚੋਂ, ਸਾਡੇ ਨਾ ਵੱਡੇ ਹਸਪਤਾਲਾਂ 'ਚ ਰਸ਼ ਇਸ ਕਰਕੇ ਘਟਿਆ ਵੀ ਜਿਹੜਾ ਮੁਹੱਲਾ ਕਲੀਨਿਕ ਆ, ਉਹਦੇ 'ਚ ਟੈਸਟ ਵੀ ਹੋਣ ਲੱਗ ਗਏ। ਪਹਿਲੀ ਵਾਰੀ ਹੋਇਆ ਕਿਸੇ ਡਿਸਪੈਂਸਰੀ 'ਚ ਟੈਸਟ ਹੁੰਦੇ ਆ, ਪਹਿਲੀ ਵਾਰੀ ਆ ਕਿ ਡਿਸਪੈਂਸਰੀ 'ਚ 80 ਦਵਾਈਆਂ ਮਿਲ ਰਹੀਆਂ ਜੀ। ਉਹਦੇ 'ਚ 2.5 ਕਰੋੜ ਲੋਕ ਉੱਧਰ ਵੀ ਗਏ ਆ ਨਾ, ਉਹਨਾਂ ਨੇ ਵੀ ਉਹਨਾਂ ਚੋਂ ਅੱਧਿਆਂ ਨੇ ਤਾਂ ਇੱਥੇ ਆਉਣਾ ਹੀ ਸੀਗਾ ਨਾ ਜੀ। ਉਹਦੇ ਨਾਲ ਰਸ਼ ਘਟਿਆ। ਅਸੀਂ ਕਹਿੰਦੇ ਵੀ ਇੱਥੇ ਜਿਹੜੀਆਂ ਤੁਹਾਡੇ ਆਪਰੇਸ਼ਨ ਜਾਂ ਦੂਜੀਆਂ ਫੈਸਿਲਿਟੀਜ਼ ਉਹ ਬੈਟਰ।